ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਗੁਰਦੁਆਰਾ ਹੁਸੈਨਪੁਰ, ਪਿੰਡ ਹੁਸੈਨਪੁਰ, ਜਿਹੜਾ ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇੱਥੇ ਡਿਊਟੀ ਕਰ ਰਿਹਾ ਜੀ। ਤੇ ਇਵੇਂ ਹੀ ਕਦੀ ਡਿਊਟੀ ਕਿਸੇ ਗੁਰਦੁਆਰੇ, ਕਦੀ ਕਿਸੇ ਗੁਰਦੁਆਰੇ, 2 ਸਾਲ ਕਿਤੇ, ਕਿਤੇ 4 ਸਾਲ ਇੱਦਾਂ ਲਗਾਏ। ਤੇ ਮੇਰੇ ਕੋਲ, ਦਾਸ ਕੋਲ ਕੋਈ ਆਪਣੀ ਰਿਹਾਇਸ਼ ਤਾਂ ਹੈ ਨਹੀਂ ਜੀ, ਨਾ ਮੇਰੇ ਕੋਲ ਕੋਈ ਜ਼ਮੀਨ ਹੈ। ਤੇ ਮੇਰੇ ਬੱਚੇ ਨੇ ਜੀ, ਦੋ ਬੱਚੇ ਨੇ। ਕਈ ਵਾਰ ਗੁਰਦੁਆਰਾ ਚੇਂਜ ਕਰਨ ਨਾਲ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ ਵੀ ਕਿਰਾਏ ਤੇ ਫਿਰ ਮਕਾਨ ਲੈਣਾ ਪੈਂਦਾ ਸੀ। ਇੱਕ ਤਾਂ ਇਨਕਮ ਰੁਕ ਗਈ, ਇੱਕ ਖਰਚੇ ਉਲਟਾ ਵੱਧ ਗਏ। ਤੇ ਜਿਸ ਕਰਕੇ ਮੇਰੀ ਬੱਚੀ ਦੇ 2 ਸਾਲ ਐਜੂਕੇਸ਼ਨ ਲਈ ਮੇਰੇ ਕੋਲ ਫੀਸ ਨਹੀਂ ਦਿੱਤੀ ਗਈ, ਫਿਰ ਖਰਾਬ ਹੋਏ, ਬੜੇ ਮੈਨੂੰ ਮੁਸ਼ਕਲ ਹੋਈ। 2 ਸਾਲ ਮੇਰੀ ਬੱਚੀ ਪਿੱਛੇ ਰਹਿ ਗਈ। ਤੇ ਫਿਰ ਮੈਨੂੰ ਪਤਾ ਲੱਗਿਆ Khalsa Aid ਬਾਰੇ ਵੀ ਉਹ ਮਦਦ ਕਰਦੇ ਨੇ। ਮੈਂ ਉਹਨਾਂ ਅੱਗੇ ਗੁਹਾਰ ਕੀਤੀ, ਫਿਰ ਤਕਰੀਬਨ 3-4 ਸਾਲ ਹੋ ਗਏ ਨੇ ਉਹ ਮੇਰੀ ਬੱਚੀ ਦੀ ਫੀਸ ਦੇ ਰਹੇ ਨੇ, ਕਿਉਂਕਿ ਸਾਡੇ ਕੋਲ ਹੋਰ ਤਾਂ ਕੋਈ ਹਥਿਆਰ ਨਹੀਂ। ਬੱਚੇ ਪੜ੍ਹ ਲਿਖ ਜਾਣਗੇ, ਚਲੋ ਚੰਗੇ ਕਿਤੇ ਕਿੱਤੇ ਵਿੱਚ ਕੋਈ ਆਪਣੀ ਜੀਵਨ ਸੁਧਾਰ ਲੈਣ। ਅਸੀਂ ਬਹੁਤ ਧੰਨਵਾਦੀ ਹਾਂ Khalsa Aid ਦੇ, ਜਿਨ੍ਹਾਂ ਨੇ ਸਾਡੀ ਇਹ ਮਦਦ ਕੀਤੀ ਤੇ ਜਿਹਦੇ ਕਰਕੇ ਸਾਡਾ ਜੀਵਨ ਬਦਲ ਰਿਹਾ ਹੈ। ਬਹੁਤ ਵੱਡੇ ਇਹਨਾਂ ਦੇ ਕਾਰਜ ਨੇ, ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਦੇ, ਪਾਠੀ ਸਿੰਘਾਂ ਦੇ ਬੱਚਿਆਂ ਦੀ ਬਾਂਹ ਫੜੀ, ਐਜੂਕੇਸ਼ਨ ਪ੍ਰੋਵਾਈਡ ਕੀਤੀ ਤਾਂ ਜੋ ਉਹਨਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ। ਵਾਕਈ ਹੀ ਇਹ Khalsa Aid ਦਾ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ ਜੋ ਇਹ ਕੰਮ ਕਰਦੇ ਹਨ, ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਇਦਾਂ ਹੀ ਤਰੱਕੀਆਂ ਬਖਸ਼ਣ, ਮਹਾਰਾਜ ਤੰਦਰੁਸਤੀਆਂ ਬਖਸ਼ਣ ਜੀ।